ਝੂਠ ਹੋਏ, ਝੂਠ ਹੋਏ, ਝੂਠ ਹੋਏ। ਆਹ ਚੀਜ਼ ਇਹਦੇ ਤੇ ਡਿਪੈਂਡ ਕਰਦੀ ਹੈ।
ਨਹੀਂ ਭਾਜੀ, ਵੇਖੋ ਇਹ ਗੋਲੂ,
ਇੱਕ ਲੱਗਦੀ ਨਹੀਂ ਸ਼ਕਲ ਵੇਖ ਕੇ। ਭਾਜੀ ਦੇਖੋ ਮੇਰੇ ਨਾਲ ਕਈ ਨਹੀਂ ਨਹੀਂ, ਮੈਂ ਦੱਸਦਾ, ਉਹ ਗੋਲੂਮੋਲੂ ਜਿਹਾ ਤਹਾਨੂੰ ਲੱਗਦਾ ਇੱਕ ਕੁੜੀ ਹੋਊਗੀ?
ਵੀਰੇ
ਅੱਜ ਦੇ ਟਾਈਮ ਤੇ ਇਹੋ ਜਿਹੇ ਬੰਦੇ ਨਾਲ ਤਿੰਨ ਤਿੰਨ ਕੁੜੀਆਂ ਸੈੱਟ ਹੁੰਦੀਆਂ ਜੇ।
ਮੇਰੇ ਨਾਲ ਪਰ ਇੱਕ ਹੀ
ਤੇ ਮੈਂ ਸ਼ੋਰ ਸ਼ੋਰ ਆ, ਇਹਨਾਂ ਤਿੰਨ ਕੁੜੀਆਂ ਸੈੱਟ ਜੇ। ਮੈਨੂੰ ਵੀ ਪਤਾ, ਇੱਕ ਚੰਡੀਗੜ੍ਹ ਦੀ ਜੇ, ਇੱਕ ਅੰਮ੍ਰਿਤਸਰ ਦੀ ਜੇ ਤੇ ਇੱਕ ਗੁਰਦਾਸਪੁਰ ਦੀ ਜੇ।
ਮੇਰੇ ਨਾਲ
ਝੂਠ ਨਾ ਮਾਰ ਤੂੰ, ਝੂਠ ਤਾਂ ਮਾਰਨਿਆ ਕਿਉਂਕਿ ਤੇਰੀ ਸਹੇਲੀ ਉਹ ਵੀਡੀਓ ਵੇਖ ਰਹੀ ਆ।
ਦੂਜੇ ਦਿਨ ਚੰਡੀਗੜ੍ਹ ਦੀ ਕੁੜੀ ਵਿਆਹੀ ਹੁੰਦੀ ਇਹਦੀ। ਉਹ ਵੀਰ ਮੇਰੀ ਹੈ ਇੱਕ ਵਾਰੇ। ਨਾ ਦੱਸ, ਨਾ ਦੱਸ ਦੇ, ਦੂਜੀ ਨੂੰ ਪਤਾ ਲੱਗ ਜੂ।
ਨਹੀਂ, ਇੱਕ ਵੀ ਚੱਲ ਨਾ ਦੱਸ।
ਭਾਜੀ ਸੱਚੋ ਦੱਸਾਂ ਤਾਂ ਖਿੱਚ ਕੇ ਜਿਹੜੀ ਚੀਜ਼ ਲੈ ਕੇ ਆਂਦੀ ਆ, ਉਹ ਲੈ ਕੇ ਆਂਦੀ ਕੁੜੀਆਂ।
ਕੁੜੀਆਂ ਯਾਰ, ਕਿਉਂ?
ਭਾਜੀ ਸਹੀ ਗੱਲ ਦੱਸਾਂ, ਉਹ ਨਹੀਂ ਹੋਰ ਕੀ, ਕੁੜੀਆਂ ਦਾ ਪਿਆਰ ਹੀ ਖਿੱਚ ਕੇ ਲੈ ਕੇ ਆਂਦਾ ਇੱਥੇ।
ਨਹੀਂ ਨਹੀਂ, ਮੈਂ ਦੱਸਦਾ ਵਾਂ ਪਿਆਰ।
ਹੁਣ ਮੇਰੀ ਸਹੇਲੀ ਆ ਭਾਜੀ, ਉਹਨੇ ਆਉਣਾ ਹੀ ਇੱਥੇ ਹੁੰਦਾ ਵਾ।
ਵੇਖੋ ਵੀਰ ਜੀ, ਇਹ ਤੇ ਹੋ ਗਈ ਜਨਾਨੀ ਬਾਜ। ਹਾਂ, ਅਸੀਂ yaari dosti ਕਰਕੇ 100 ਚੀਜ਼ਾਂ, ਹਰ ਇੱਕ ਵੀਰ ਦਾ ਕੰਮ ਹੈ, ਅਸੀਂ ਕੰਮ ਕਰਕੇ ਵੀ ਆਏ। ਬਾਕੀ ਕੁੜੀਆਂ ਦੀ ਗੱਲ ਤੁਹਾਨੂੰ ਮੈਂ ਦੱਸਦਾ ਵਾਂ। ਵੇਖੋ, ਕੁੜੀਆਂ ਅੱਜ ਦੇ ਟਾਈਮ ਤੇ ਇੰਨਾ ਜ਼ਿਆਦਾ ਇੱਥੇ ਕਾਲ ਪਿਆ, ਸਾਨੂੰ ਕੁੜੀ ਲੱਭਣ ਤੇ ਡਈ ਨਹੀਂ ਆ। ਇਹਨਾਂ ਵੀਰਾਂ ਦੀਆਂ ਤਿੰਨ ਆ, ਉਹਦੀ ਦੋ ਆ, ਇਹਦੀ ਇੱਕ ਆ ਤੇ ਅਸੀਂ ਸਿੰਗਲ ਆ। ਤੇ ਜੇ ਕੋਈ ਹੋਵੇ ਤੇ ਸਾਡੇ ਨਾਲ ਸੰਪਰਕ ਕਰ ਸਕਦੀ। ਬਾਕੀ ਸਾਡੀਆਂ ਛੱਡੀਆਂ ਕਿਸੇ ਦਾ ਸੱਚਾ ਪਿਆਰ ਵੀ ਹੈਗੀਆਂ, ਉਹ ਵੀ ਗੱਲ ਹੈਗੀ ਆ। ਬਾਕੀ ਹੁਣ ਦੇ ਟਾਈਮ ਤੇ ਸਾਡੇ ਕੋਲ ਕੋਈ ਕੁੜੀ ਨਹੀਂ ਹੈਗੀ। ਆਹ ਵੀਰ ਕੋ ਤਿੰਨ ਐਕਸਪੀਰੀਅੰਸ ਬੰਦਾ, ਤੁਸੀਂ ਦੱਸ ਸਕਦੇ ਜੀ।
ਉਹ ਭਾਜੀ ਸੱਚੀ ਗੱਲ ਦੱਸਾਂ ਤੇ ਜੇ ਕਿਤੇ ਇਹ ਵੀਡੀਓ ਸਹੇਲੀ ਕੋ ਪਹੁੰਚ ਗਈ ਤੇ ਉਹਨੇ ਕਹਿਣਾ ਮੇਰਾ ਤੇ ਭਾਜੀ ਕੱਟ ਆਊਟ। ਉਹ ਆ ਤੇ ਭਾਜੀ
ਇਹ ਵੀ ਪੁੱਛੋ ਨਾ ਕਿਹੜੀ ਵਾਲੀ ਸਹੇਲੀ ਤੋਂ ਪਹੁੰਚ ਗਈ।
ਤਿੰਨ ਚਾਰ ਆ,
ਹੈਂ, ਤਿੰਨ ਚਾਰ ਹੈਗੀਆਂ।
ਬਾਈ ਦਾ ਬਾਈ ਦਾ ਬਾਈ, ਕੈਮਰਾਮੈਨ ਫੋਕਸ ਕਰੋ ਬਾਈ ਤੇ।
ਵੀਰ ਕਹਿਣ ਤੇ ਆ ਮੇਰੀ ਸਹੇਲੀ ਤੋਂ ਪਹੁੰਚ ਗਈ। ਹੁਣ ਨਾਂ ਲੈ, ਨਾਂ ਲੈ, ਪਤਾ ਲੱਗ ਜੂ ਜੇ ਇੱਕੋ ਹੀ ਤੇ ਅਗਲੀ ਸਮਝ ਜੂਗੀ। ਹੁਣ ਨਾਂ ਲੈ ਵੀਰ ਨੂੰ ਕਹਿ ਕਿਹੜੀ ਸਹੇਲੀ ਤੋਂ।
ਤੁਸੀਂ ਦੱਸ ਦਿਓ ਕਿੰਨੀਆਂ ਵਾ।
ਨਹੀਂ, ਆਪਣੀ ਤੇ ਵੀਰ ਦਾ ਪਰ ਚਲੋ ਥੋੜਾ ਦਿਨ ਹੋਏ ਆ। ਆਪਣੀ ਮੇਰੀ ਹੈ ਨਹੀਂ ਕੋਈ ਜਾਣਾ, ਫੋਨ ਚੈੱਕ ਕਰ ਲਓ ਯਾਰ। ਹੋਰ ਦੱਸੋ ਮੇਰਾ ਭਰਾ।
ਹੁਣ ਕੀ ਚੈੱਕ ਕਰ ਲਓ, ਤੇਰਾ ਦਿਲ ਚੈੱਕ ਕਰਨਾ ਚੀਰ ਕੇ।
ਉਹ ਰਹੀਆ ਦੇ ਹੁਣ ਪਹਿਲਾਂ ਤੁਹਾਨੂੰ ਪਤਾ ਹੁਣ ਪਾਸਟ ਪਾਸਟ ਵਾਧੂ ਇਹ ਤੁਰਦੇ ਫਿਰਦੇ। ਅੱਜ ਕੱਲ ਮਾਹੌਲ ਚਾਲ ਹੀ ਉਹ ਚੱਲਣ ਦਿਆ ਵਾ ਕਿ ਆਓ ਤੇ ਜਾਓ।
ਵਾਧੂ ਕਿੰਨੀਆਂ ਕਰਾਈ?
ਮੈਂ ਦੱਸਾਂ ਕੁਛ, ਉਹ ਸੋਹਣੀ ਚੀਜ਼ ਹੈ।
ਕੁੜੀਆਂ ਭਾਈ ਹੈਗੀਆਂ ਵਾ ਚੰਗੀਆਂ।
ਝੂਠ ਹੋਏ, ਝੂਠ ਹੋਏ, ਝੂਠ ਹੋਏ। ਆਹ ਚੀਜ਼ ਇਹਦੇ ਤੇ ਡਿਪੈਂਡ ਕਰਦੀ ਹੈ।
ਨਹੀਂ ਭਾਜੀ, ਵੇਖੋ ਇਹ ਗੋਲੂ,
ਇੱਕ ਲੱਗਦੀ ਨਹੀਂ ਸ਼ਕਲ ਵੇਖ ਕੇ। ਭਾਜੀ ਦੇਖੋ ਮੇਰੇ ਨਾਲ ਕਈ ਨਹੀਂ ਨਹੀਂ, ਮੈਂ ਦੱਸਦਾ, ਉਹ ਗੋਲੂਮੋਲੂ ਜਿਹਾ ਤਹਾਨੂੰ ਲੱਗਦਾ ਇੱਕ ਕੁੜੀ ਹੋਊਗੀ?
ਵੀਰੇ
ਅੱਜ ਦੇ ਟਾਈਮ ਤੇ ਇਹੋ ਜਿਹੇ ਬੰਦੇ ਨਾਲ ਤਿੰਨ ਤਿੰਨ ਕੁੜੀਆਂ ਸੈੱਟ ਹੁੰਦੀਆਂ ਜੇ।
ਮੇਰੇ ਨਾਲ ਪਰ ਇੱਕ ਹੀ
ਤੇ ਮੈਂ ਸ਼ੋਰ ਸ਼ੋਰ ਆ, ਇਹਨਾਂ ਤਿੰਨ ਕੁੜੀਆਂ ਸੈੱਟ ਜੇ। ਮੈਨੂੰ ਵੀ ਪਤਾ, ਇੱਕ ਚੰਡੀਗੜ੍ਹ ਦੀ ਜੇ, ਇੱਕ ਅੰਮ੍ਰਿਤਸਰ ਦੀ ਜੇ ਤੇ ਇੱਕ ਗੁਰਦਾਸਪੁਰ ਦੀ ਜੇ।
ਮੇਰੇ ਨਾਲ
ਝੂਠ ਨਾ ਮਾਰ ਤੂੰ, ਝੂਠ ਤਾਂ ਮਾਰਨਿਆ ਕਿਉਂਕਿ ਤੇਰੀ ਸਹੇਲੀ ਉਹ ਵੀਡੀਓ ਵੇਖ ਰਹੀ ਆ।
ਦੂਜੇ ਦਿਨ ਚੰਡੀਗੜ੍ਹ ਦੀ ਕੁੜੀ ਵਿਆਹੀ ਹੁੰਦੀ ਇਹਦੀ। ਉਹ ਵੀਰ ਮੇਰੀ ਹੈ ਇੱਕ ਵਾਰੇ। ਨਾ ਦੱਸ, ਨਾ ਦੱਸ ਦੇ, ਦੂਜੀ ਨੂੰ ਪਤਾ ਲੱਗ ਜੂ।
ਨਹੀਂ, ਇੱਕ ਵੀ ਚੱਲ ਨਾ ਦੱਸ।
ਇਹਨੂੰ ਕਿਹਾ ਉਹ ਇੱਕ ਦਾ ਨਾਮ ਦੱਸ ਦੇ ਜੇ ਉਹੀ ਵੇਖਣ ਦੇ।
ਤੇ ਦੂਜੀ ਵੀ ਵੇਖਣ ਦੀ ਹੋਊ ਪੈ ਜੂ। ਕਿਉਂ ਬਈ, ਗੱਲ ਤੇ ਆਹੀ ਆ।
ਨਾ ਨਹੀਂ ਦੱਸ।
ਵੀਰ ਜੀ, ਆਹ ਸਾਡਾ ਵੀਰ ਆ, ਇਹਨੂੰ ਵੀਰ ਨੂੰ ਪੁੱਛੋ।
ਭਾਈ ਅੱਜ ਕੱਲ੍ਹ ਕੁੜੀਆਂ ਚੰਗੀਆਂ ਵੀ ਬੜੀਆਂ ਵਾ, ਮੁੰਡਿਆਂ ਕਰਕੇ ਵਿਚਾਰਾ ਸਾਡੇ ਵਰਗੇ ਨਾਲ ਨਹੀਂ ਹੁੰਦੀ।
ਆਹ ਵੀਰ ਨੂੰ ਪੁੱਛੋ।
ਹੁਣ ਕੁੜੀਆਂ ਹਰ ਕਿਸੇ ਤੇ ਨਹੀਂ ਭਰੋਸਾ ਕਰਦੀਆਂ।
ਬਿਲਕੁਲ।
ਚੰਗੀਆਂ ਵਿਚਾਰੀਆਂ ਕੁੜੀਆਂ ਬੜੀਆਂ ਵਾ, ਹੁਣ ਦੋ ਚਾਰ ਵਿੱਚ ਜਿਹੜੀਆਂ ਹੁੰਦੀਆਂ ਉਹਨਾਂ ਕਰਕੇ ਕੰਮ ਖਰਾਬ ਵੀ ਹੁੰਦਾ। ਮਤਲਬ ਜਿਹੜੇ ਮੁੰਡੇ ਵਿਚਾਰੇ ਧੋਖਾ ਦੇ ਜਾਂਦੇ, ਕਈ ਕਰਦੇ ਵੀ ਆ, ਆਪਾਂ ਵੀ ਚਲੋ ਮੁੰਡੇ ਆ ਕਹਿੰਦੇ ਆ, ਕਰਦੇ ਵੀ ਆ, ਹੁਣ ਉਹਨਾਂ ਕਰਕੇ ਆਪਣੀ ਵੀ ਕਿਤੇ ਗੱਲ ਨਹੀਂ ਬਣਦੀ।
ਯਾਰ, ਜਿੱਡਾ ਤੂੰ ਸੋਹਣਾ ਸੁਨੱਖਾ ਨਾ, ਤੇਰੇ ਨਾਲ ਤੇ 10,000 ਏ।
ਠੀਕ ਆ ਭਰਾ।
10 ਆ।
10 ਵਾਲੀ ਗੱਲ।
ਤੇ ਕਈ ਵੀਰਾਂ ਦੀ ਯਾਰ ਚੱਕਰ ਤੇ ਜਿਨ੍ਹਾਂ ਦਾ ਸੱਚਾ ਪਿਆਰ ਹੁੰਦਾ ਜੀ, ਉਹ ਮਰ ਜਾਂਦੇ ਜੇ ਕਾਸਟਾਂ 'ਚ।
ਨਹੀਂ ਨਹੀਂ ਵੀਰ, ਮੈਨੂੰ ਪਤਾ ਉਹਨਾਂ ਇੱਕੋ ਆ।
ਕਈਆਂ ਦੀ ਕਾਸਟ ਉੱਪਰ ਜੇ, ਮੁੰਡੇ ਦੀ ਥਾਂ ਹੋ ਗਈ, ਕੁੜੀ ਦੀ ਥਾਂ ਹੋ ਗਈ, ਕੁੜੀ ਦੀ ਥਾਂ ਹੋ ਗਈ ਤੇ ਮੁੰਡੇ ਦੀ ਥਾਂ ਹੋ ਗਈ, ਉਹ ਕਈ ਪਿਆਰ ਏਦਾਂ ਹੀ ਟੁੱਟ ਜਾਂਦੇ।